ਜਿਹਨੇ ਇਹ ਕਹਿ ਦਿੱਤਾ ਕੋਈ ਇੰਨੀ ਵੱਡੀ ਗੱਲ ਨਹੀਂ, ਇਹ ਜਿਹੜੇ ਕਬਾਇਲੀ ਲੋਕ ਨੇ ਇਸੇ ਤਰ੍ਹਾਂ ਹੀ ਲੜਦੇ ਨੇ, ਇਹਨਾਂ ਦੇ ਬਾਰੇ ਇੰਨਾ ਕੋਈ ਸਾਨੂੰ ਵਿਚਲਿਤ ਹੋਣ ਦੀ ਲੋੜ ਨਹੀਂ ਹੈ। ਮੈਂ ਮੇਰੇ ਬਹੁਤ ਸਾਰੇ ਕੁਝ ਸਾਥੀਆਂ ਦੇ ਨਾਲ ਮਨੀਪੁਰ ਕਈ ਵਾਰ ਜਾਣ ਦਾ ਮੌਕਾ ਮਿਲਿਆ ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਮਨੀਪੁਰ ਦੀ ਜਿਹੜੀ ਲੜਾਈ ਹੈ, ਕੁਕੀ ਤੇ ਮੈਤੀ ਦੀ ਲੜਾਈ ਨਹੀਂ ਸੀ। ਇਹ ਮਈ ਦੋ ਹਜ਼ਾਰ ਤੇਈ ਦੇ ਵਿੱਚ ਸ਼ੁਰੂ ਨਹੀਂ ਹੋਈ, ਇਹ ਉਸ ਤੋਂ ਕਿਤੇ ਪਹਿਲੇ ਸਟੇਟ ਨੇ ਸ਼ੁਰੂ ਕੀਤੀ ਸੀ। ਸਟੇਟ ਨੇ, ਜਿਹੜੇ ਕੁਕੀ ਲੋਕ ਨੇ ਉਹ ਪਹਾੜਾਂ ਦੇ ਉੱਤੇ ਰਹਿੰਦੇ ਨੇ, ਮੈਤੀ ਲੋਕ ਜ਼ਮੀਨ ਤੇ ਰਹਿੰਦੇ ਨੇ। ਜਿਹੜੀ ਪਹਾੜ ਨੇ, ਜਿਹੜੀਆਂ ਹਿਲਸ ਨੇ, ਉਹਨਾਂ ਦੇ ਥੱਲੇ ਖਣਜ ਨੇ, ਉਹਨਾਂ ਦੇ ਥੱਲੇ ਐਸੇ ਖਣਜ ਨੇ ਜਿਨ੍ਹਾਂ ਦੇ ਉੱਤੇ ਫਿਰ ਤੋਂ ਜਿਹੜੇ ਵੱਡੇ ਕਾਰਪੋਰੇਟ ਨੇ ਉਹਨਾਂ ਦੀਆਂ ਨਜ਼ਰਾਂ ਨੇ। ਉਹ ਖਾਲੀ ਕਾਰਪੋਰੇਟ ਹੀ ਨਹੀਂ, ਜਿਹੜੇ ਉੱਥੋਂ ਦੀ ਪੋਲੀਟੀਕਲ ਜਮਾਤ ਵੀ ਹੈ ਜਿਹੜੀ ਸਿਆਸਤ ਤੇ ਭਾਰੂ ਹੈ, ਉਹਨਾਂ ਦੀਆਂ ਵੀ ਨਜ਼ਰਾਂ ਨੇ ਔਰ ਉਹ ਚਾਹੁੰਦੇ ਨੇ ਕਿ ਕੁਕੀ ਲੋਕਾਂ ਨੂੰ ਉੱਥੋਂ ਕੱਢਿਆ ਜਾਏ, ਉਹਨਾਂ ਨੂੰ ਦੂਸਰੇ ਲੋਕਾਂ ਨੂੰ ਉੱਥੇ ਜ਼ਮੀਨਾਂ ਲੈਣ ਦੀ ਇਜਾਜ਼ਤ ਦਿੱਤੀ ਜਾਏ ਤਾਂ ਕਿ ਉਹ ਜਿਹੜੇ ਖਣਜ ਨੇ ਉਹਨਾਂ ਦੇ ਹੱਥ ਆ ਜਾਣ। ਉਹਨਾਂ ਖਣਜਾਂ ਦੇ ਕਰਕੇ ਪਿਛਲੇ ਕੁਝ ਦੋ ਹਜ਼ਾਰ ਇੱਕੀ ਤੋਂ ਖਾਸ ਕਰਕੇ ਕਈ ਜਿਹੜੀਆਂ ਕਾਨੂੰਨ ਦੀਆਂ ਧਾਰਾਵਾਂ ਹਨ ਉਹਨਾਂ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ। ਉਹ ਤਬਦੀਲੀਆਂ ਕਰਦੇ ਕਰਦੇ ਇੱਕ ਥਾਂ ਤੇ ਉਹ ਇਸ ਗੱਲ ਤੇ ਵੀ ਪਹੁੰਚ ਗਏ ਕਿ ਜਿਹੜੀਆਂ ਜ਼ਮੀਨਾਂ ਲੈਣ ਦਾ ਹੱਕ ਹੈ ਉਹ ਵੀ ਉੱਥੋਂ ਦੇ ਜਿਹੜੇ ਪਲੇਨਸ ਦੇ ਵਿੱਚ ਰਹਿੰਦੇ, ਵੈਲੀ ਦੇ ਵਿੱਚ ਰਹਿੰਦੇ ਮੈਤੀ ਹੈ, ਉਹਨਾਂ ਨੂੰ ਵੀ ਦੇ ਦਿੱਤੀ ਜਾਏ, ਬਾਈ ਗਿਵਿੰਗ ਮੈਤੀ ਜਿਹੜਾ ਇੱਕ ਸ਼ਡਿਊਲ ਟ੍ਰਾਈਬ ਦਾ ਸਟੇਟਸ ਦੇ ਕੇ ਉਹਨਾਂ ਨੂੰ ਇਹ ਹੱਕ ਦੇ ਦਿੱਤਾ ਜਾਏ ਕਿ ਉਹ ਵੀ ਪਹਾੜਾਂ ਦੇ ਉੱਤੇ ਜਾ ਕੇ ਜਿਹੜੀ ਹਿਲਸ ਹੈ ਉਹਨਾਂ ਦੇ ਉੱਤੇ ਰਹਿ ਸਕਣਗੇ, ਜ਼ਮੀਨਾਂ ਖਰੀਦ ਸਕਣਗੇ। ਬੇਸਿਕ ਮਸਲਾ ਜ਼ਮੀਨਾਂ ਖਰੀਦਣ ਦਾ ਹੈ ਕਿ ਜ਼ਮੀਨਾਂ ਉੱਥੋਂ ਦੀਆਂ ਖਰੀਦੀਆਂ ਜਾਣ, ਉੱਥੋਂ ਖਣਜ ਕੱਢੇ ਜਾਣ। ਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਉੱਥੋਂ ਦਾ ਚੀਫ ਮਿਨਿਸਟਰ ਹੈ ਐਨ ਬਿਰੇਨ ਸਿੰਘ, ਉਹ ਇੱਕ ਮੀਟਿੰਗ ਕਰਦਾ ਹੈ ਤੇ ਕਹਿੰਦਾ ਹੈ ਕਿ ਮੈਂ ਇਸ ਮਨੀਪੁਰ ਨੂੰ ਖੁਸ਼ਹਾਲ ਬਣਾਉਣਾ ਹੈ, ਇੱਥੋਂ ਦੀ ਖੇਤੀ ਨੂੰ ਖੁਸ਼ਹਾਲ ਬਣਾਉਣਾ ਹੈ ਤੇ ਇੱਕ ਲੱਖ ਏਕੜ ਜਿਹੜੀ ਜ਼ਮੀਨ ਹੈ ਪਹਾੜ ਦੇ ਉੱਤੇ ਦੀ, ਉਹ ਜ਼ਮੀਨ ਜਿਹੜੀ ਹੈ ਉਹ ਪਾਮ ਆਇਲ ਵਾਸਤੇ ਦੀ ਖੇਤੀ ਵਾਸਤੇ ਅਸੀਂ ਸ਼ੁਰੂ ਕਰਨੀ ਹੈ। ਹੁਣ ਉਹ ਇੱਕ ਲੱਖ ਏਕੜ ਜ਼ਮੀਨ ਕਿੱਥੋਂ ਜਿਹੜੀ ਹੈ ਉਹ ਮੁਹੱਈਆ ਹੋ ਜਾਏਗੀ? ਕਿਉਂਕਿ ਉੱਥੇ ਲੋਕ ਵਸਦੇ ਨੇ, ਉੱਥੇ ਨਾਗਾ ਵਸਦੇ ਨੇ, ਉੱਥੇ ਕੁਕੀ ਵਸਦੇ ਨੇ, ਉਹਨਾਂ ਦੇ ਤੇ ਅੱਠ ਹੋਰ ਟ੍ਰਾਈਬਸ ਵਸਦੀਆਂ ਨੇ ਜਿਨ੍ਹਾਂ ਦਾ ਹੱਕ ਹੈ ਜਿਹੜਾ ਫੋਰੈਸਟ ਰਾਈਟਸ ਦਾ ਜਿਹੜੇ ਐਕਟ ਦੇ ਅਨੁਸਾਰ ਉਹਨਾਂ ਦਾ ਹੱਕ ਹੈ ਉਸ ਜ਼ਮੀਨ ਦੇ ਉੱਤੇ ਕਿ ਉਹ ਰਹਿਣ, ਉੱਥੇ ਉਹ ਖੇਤੀ ਕਰਨ। ਹੋਰ ਕਿਸੇ ਦਾ ਹੱਕ ਨਹੀਂ ਹੈ ਕਿ ਉਹ ਜ਼ਮੀਨਾਂ ਲੈ ਕੇ ਕਿਸੇ ਵੀ ਕਿਸਮ ਦੀ ਖੇਤੀ ਕਰ ਦੇਣ ਬਿਨਾਂ ਉਹਨਾਂ ਦੀ ਇਜਾਜ਼ਤ ਦੇ। ਦੂਸਰੀ ਗੱਲ ਕਿ ਜਿਹੜੀ ਪਾਮ ਆਇਲ ਦੀ ਖੇਤੀ ਹੈ, ਉਹ ਔਖੀ ਖੇਤੀ ਹੈ। ਉਹਨੂੰ ਕਰਨ ਵਾਸਤੇ ਵੀ ਕੌਣ ਲੋਕ ਚਾਹੀਦੇ ਨੇ? ਜਿਹੜਾ ਚੀਫ ਮਿਨਿਸਟਰ ਹੈ, ਉਹ ਪ੍ਰੋਮਿਸ ਕਰ ਦਿੰਦਾ ਹੈ ਕਿ ਮੈਂ ਦਸ ਲੱਖ ਏਕੜ ਨੂੰ ਪਾਮ ਆਇਲ ਦੇ ਵਿੱਚ ਤਬਦੀਲ ਕਰ ਦਿਆਂਗਾ, ਪਰ ਉਹਨੂੰ ਕਰਨ ਵਾਸਤੇ ਉਹਨੂੰ ਚਾਹੀਦਾ ਹੈ ਕਿ ਉਹ
ਨਹੀਂ ਹੈ ਇਕੱਲਾ ਉਹਨਾਂ ਦੇ ਲਈ ਹਾਅ ਦਾ ਨਾਅਰਾ ਮਾਰਨ ਦੀ ਲੜਾਈ ਨਹੀਂ ਹੈ, ਉਹ ਬਹੁਤ ਵੱਡਾ ਮਹੱਤਵ ਹੈ ਉਹਦਾ ਵੀ ਆਪਣੇ ਪੱਧਰ ਦੇ ਉੱਤੇ, ਪਰ ਸਾਨੂੰ ਇਹਦਾ ਲਿੰਕ ਹੈ ਜਿਹੜਾ ਦੇਸ਼ ਦੇ ਬਾਕੀ ਹਿੱਸਿਆਂ ਦੀ ਲੜਾਈ ਦੇ ਨਾਲ, ਮਜ਼ਦੂਰਾਂ ਦੀ ਲੜਾਈ ਦੇ ਨਾਲ, ਚਾਹੇ ਮਾਨੇਸਰ ਗੁੜਗਾਉਂ ਦੇ ਮਜ਼ਦੂਰ ਲੜ ਰਹੇ ਨੇ, ਮਾਰੂਤੀ ਸੁਜ਼ੂਕੀ ਦੇ ਮਜ਼ਦੂਰ ਲੜ ਰਹੇ ਨੇ ਜਾਂ ਕਿਸੇ ਹੋਰ ਹਿੱਸਿਆਂ ਦੇ ਮਜ਼ਦੂਰ ਲੜ ਰਹੇ ਨੇ, ਇਹ ਉਹਨਾਂ ਸਾਰਿਆਂ ਦੀ ਲੜਾਈ ਦੇ ਨਾਲ ਇਸ ਸਾਨੂੰ ਇਹਦੇ ਸੰਬੰਧ ਨੂੰ ਦੇਖ ਕੇ ਦੇਖਣਾ ਚਾਹੀਦਾ, ਜੋੜ ਕੇ ਦੇਖਣਾ ਚਾਹੀਦਾ ਔਰ ਇਹਦੇ ਵਿੱਚੋਂ ਸਾਨੂੰ ਇਸ ਲੜਾਈ ਦਾ ਮਹੱਤਵ ਤੇ ਇਹਦੇ ਵਿੱਚ ਸਾਨੂੰ ਆਪਣੀ ਭੂਮਿਕਾ ਜਿਹੜੀ ਉਹ ਪਹਿਚਾਨਣ ਦੀ ਲੋੜ ਹੈ, ਜਿਹਦੇ ਵਾਸਤੇ ਅੱਜ ਆਪਾਂ ਇਹ ਛੋਟਾ ਜਿਹਾ ਉੱਦਮ ਕੀਤਾ। ਔਰ ਨੇੜੇ ਭਵਿੱਖ ਦੇ ਵਿੱਚ ਇਸ ਫਰੰਟ ਨੂੰ, ਇਸ ਫੋਰਮ ਨੂੰ ਹੋਰ ਮਜ਼ਬੂਤ ਕਰਦੇ, ਹੋਰ ਹੋਰ ਵਿਸ਼ਾਲ ਕਰਦੇ, ਹੋਰ ਵੱਖ-ਵੱਖ ਹਿੱਸਿਆਂ ਨੂੰ ਇਹਦੇ ਵਿੱਚ ਸ਼ਾਮਲ ਕਰਦੇ ਹੋਏ ਅਸੀਂ ਇਸ ਕੋਸ਼ਿਸ਼ ਨੂੰ ਹੋਰ ਵਿਸਥਾਰ ਦੇ ਵਿੱਚ ਹੋਰ ਜ਼ਿਆਦਾ ਗੱਲਾਂ, ਇੱਕ ਗੱਲਬਾਤ ਕਰਦੇ ਹੋਏ, ਇੱਕ ਚਰਚਾ ਕਰਦੇ ਹੋਏ, ਇਹਨਾਂ ਮੁੱਦਿਆਂ ਨੂੰ ਉਠਾਉਂਦੇ ਹੋਏ ਇੱਕ ਵੱਡੀ ਲੋਕ ਰਾਏ ਖੜ੍ਹੀ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਜਿਵੇਂ ਪੰਜਾਬ ਦੀਆਂ ਇਨਕਲਾਬੀ ਜਮਹੂਰੀ ਤਾਕਤਾਂ ਨੇ, ਸਮੂਹ ਜਨਤਕ ਜਮਹੂਰੀ ਜਥੇਬੰਦੀਆਂ ਨੇ ਇਹਨਾਂ ਸਾਡੇ ਉੱਦਮ ਉੱਦਮ ਨੂੰ, ਇਹਨਾਂ ਉਪਰਾਲਿਆਂ ਨੂੰ ਸਾਥ ਦਿੱਤਾ, ਇਸੇ ਤਰ੍ਹਾਂ ਭਵਿੱਖ ਦੇ ਵਿੱਚ ਵੀ, ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਇਹਦੇ ਨਾਲੋਂ ਵੀ ਵੱਧ ਚੜ੍ਹ ਕੇ ਸਾਨੂੰ ਇਹਦੇ ਨਾਲ ਜੁੜੋਗੇ, ਇਹਨਾਂ ਸੱਦਿਆਂ ਦੇ ਨਾਲ, ਇਹਨਾਂ ਫੋਰਮਾਂ ਦੇ ਨਾਲ, ਔਰ ਇਹਨੂੰ ਹੋਰ ਆਪਾਂ ਰਲ ਮਿਲ ਕੇ ਸਾਰੇ ਵਿਸ਼ਾਲ ਬਣਾਵਾਂਗੇ। ਔਰ ਆਖਰ ਦੇ ਵਿੱਚ ਸਾਡੇ ਕੋਲ ਜਿਹੜੇ ਕੁਛ ਮਤੇ ਨੇ ਸੂਬਾ ਕਮੇਟੀ ਨੇ ਤਿਆਰ ਕੀਤੇ ਨੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹਾਂਗਾ। ਇਹਦੇ ਤੋਂ ਪਹਿਲਾਂ ਕੁਛ ਕਿਤਾਬਾਂ ਨੇ ਜਿਹੜੀਆਂ ਜ਼ਰੂਰ ਉਹ ਇਸ ਮੰਚ ਤੋਂ ਅਸੀਂ ਤੁਹਾਡੇ ਨਾਲ ਇੰਟਰੋਡਿਊਸ ਕਰਨੀਆਂ ਚਾਹਾਂਗੇ। ਇੱਕ ਆਪਰੇਸ਼ਨ ਕਗਾਰ ਦੇ ਬਾਰੇ ਬੁੱਕਲੈਟ ਹੈ ਪੂਰਾ, ਜੋ ਛੱਤੀਸਗੜ੍ਹ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਉਹਦੇ ਬਾਰੇ ਅੰਗਰੇਜ਼ੀ ਦੇ ਵਿੱਚ ਬੁੱਕਲੈਟ ਹੈ। ਅਗਰ ਕੋਈ ਸਾਥੀ ਉਹਨੂੰ ਜਿਹੜੇ ਖਰੀਦਣ ਦੇ ਚਾਹ ਚਾਹਵਾਨ ਨੇ ਬਾਹਰ ਬੁੱਕ ਸਟਾਲ ਤੋਂ ਖਰੀਦ ਸਕਦੇ ਨੇ ਜਾਂ ਪ੍ਰੋਫੈਸਰ ਮਲੇਰੀ ਸਾਹਿਬ ਹੋਣਗੇ ਇਹਨਾਂ ਦੇ ਕੋਲੋਂ ਲੈ ਸਕਦੇ ਨੇ। ਇਸੇ ਤਰ੍ਹਾਂ ਦੂਸਰੀਆਂ ਦੋ ਬੁੱਕ ਨੇ, ਇਹ ਵੀ ਦੇ ਦਿਓ ਪਲੀਜ਼।